ਹਾਂਜੀ ਕਿਸਾਨ ਵੀਰੋ, ਇਹ ਹੁੰਦੀ ਆਪਣੀ ਮਿਰਚ ਬੂਟੀ ਜਿਹੜੀ ਕਿ ਝੋਨੇ ਦੇ ਵਿੱਚ ਹੁੰਦੀ ਏ ਇਸ ਤਰ੍ਹਾਂ ਦੇ, ਤੇ ਇਹਦੇ ਛੋਟੇ ਛੋਟੇ ਜਿਹੜੇ ਨਾਲ ਬੀਜ ਵੀ ਇਸ ਤਰ੍ਹਾਂ ਜਿਹੜੇ ਬੀਜ ਹੁੰਦੇ ਨਾਲ ਨਾਲ। ਤੇ ਆਹ ਹੁੰਦੀ ਕਿਸਾਨ ਵੀਰੋ ਅਮਾਨੀਆ ਬੂਟੀ। ਆਹ ਵੀ ਥੋੜ੍ਹੀ ਕੁ ਬਚੀ ਹੈ, ਵੈਸੇ ਆਪਾਂ ਸਪਰੇਅ ਕਰਤੀ ਸੀ, ਸਾਰੀ ਦੀ ਸਾਰੀ ਜਿਹੜੀ ਮੱਚ ਗਈ। ਇਹ ਹੁੰਦੀ ਅਮਾਨੀਆ ਬੂਟੀ, ਇਸ ਤਰ੍ਹਾਂ ਲੰਮੇ ਲੰਮੀਆਂ ਜਿਵੇਂ ਆਪਣੀਆਂ ਜੜ੍ਹਾਂ ਦੇ ਵਾਂਗੂ ਜੋ ਗਾਂਹ ਵੱਧਦੀ ਏ। ਤੇ ਇਹ ਆਪਾਂ ਇੱਕ ਜਿਵੇਂ ਪੌਦੇ ਵਾਂਗੂ ਹੁੰਦੀ ਏ ਉੱਪਰ ਨੂੰ ਇਸ ਤਰ੍ਹਾਂ ਹੁੰਦੀ, ਇਹ ਝੋਨਿਆਂ 'ਚ ਜ਼ਿਆਦਾ ਹੁੰਦੀ ਏ। ਇਹ ਜਿਹੜੀ ਆਪਣੀ ਵੱਟ ਬੰਨਿਆਂ 'ਤੇ ਜ਼ਿਆਦਾ ਹੁੰਦੀ ਏ, ਇਹਨੂੰ ਆਪਾਂ ਡੱਡ ਮੜੀ ਕਹਿੰਦੇ ਹਾਂ ਜਾਂ ਅਮਾਨੀਆ ਬੂਟੀ ਕਹਿੰਦੇ ਹਾਂ। ਤੇ ਇਹ ਹੁੰਦੀ ਜੀ ਮਿਰਚ ਬੂਟੀ। ਕਈ ਵੀਰ ਆਪਣੇ ਇਸ ਨੂੰ ਹੀ ਜਿਹੜੀ ਆਪਣੀ ਮਿਰਚ ਬੂਟੀ ਸਮਝੀ ਜਾਂਦੇ ਨੇ। ਇਹ ਮਿਰਚ ਬੂਟੀ ਨਹੀਂ, ਇਹ ਡੱਡ ਮੜੀ ਜਾਂ ਆਪਾਂ ਅਮਾਨੀਆ ਬੂਟੀ ਕਹਿੰਦੇ ਹਾਂ। ਇਹ ਜ਼ਿਆਦਾ ਜ਼ਿਆਦਾ ਖਾਲਾਂ 'ਤੇ ਹੁੰਦੀ, ਇਹਨੂੰ ਆਪਾਂ ਜਿਵੇਂ ਵੱਟ ਬੰਨਿਆਂ 'ਤੇ ਸਪਰੇਅ ਕਰਦੇ ਹਾਂ, ਉਹਦੇ ਨਾਲ ਜਿਹੜੀ ਸੜ ਜਾਂਦੀ ਏ। ਤੇ ਇਹ ਹੁੰਦੀ ਜੀ ਆਪਣੀ ਜਿਹੜੀ ਮਿਰਚ ਬੂਟੀ ਆ ਵੀ ਇਸ ਤਰ੍ਹਾਂ ਦੇ ਵਿੱਚ ਛੋਟੇ ਛੋਟੇ ਬੀਜ ਨੇ। ਇਹ ਜ਼ਿਆਦਾਤਰ ਝੋਨਿਆਂ 'ਚ ਹੁੰਦੀ ਹੈ, ਵੱਟ ਬੰਨਿਆਂ 'ਤੇ ਇਹ ਬਹੁਤ ਘੱਟ ਹੁੰਦੀ ਹੈ। ਇਹ ਆ ਇਸ ਤਰ੍ਹਾਂ ਬੀਜ ਲੱਗੇ ਨੇ ਇਸ ਤਰ੍ਹਾਂ ਦੇ ਇਹਦੇ। ਤੇ ਇਹਨਾਂ 'ਚ ਉਹਨਾਂ 'ਚ ਇਹ ਫਰਕ ਹੁੰਦਾ ਜੀ। ਇਹ ਆਪਾਂ ਜਿਵੇਂ ਕਲੋਰੀ ਜਾਂ ਆਪਣਾ ਐਲਮੈਕਸ ਵਾਲਾ ਟੈਕਨੀਕਲ ਆਉਂਦੇ ਨੇ, ਉਹਨੂੰ ਵਧੀਆ ਤਰੀਕੇ ਨਾਲ ਕੰਟਰੋਲ ਕਰ ਜਾਂਦੀ, ਜਿਹਦੇ ਵਿੱਚ ਮੈਟਸਲਫੂਰਾਨ ਤੇ ਕਲੋਰੀਮਿਊਰਾਨ ਆਪਣਾ ਟੈਕਨੀਕਲ ਹੁੰਦੇ ਨੇ।